ਮਸਾਂ ਨੀਂਦ ਆਈ, ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ। ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ। ਮਾਹੀ ਨੂੰ ਨਾ ਛੇੜ, ਇਹਨੂੰ ਮਸਾਂ ਨੀਂਦ ਆਈ ਏ। ਮਾਹੀ ਨੂੰ ਨਾ ਛੇੜ, ਇਹਨੂੰ ਮਸਾਂ ਨੀਂਦ ਆਈ ਏ। ਥੱਕਿਆ ਸਰੀਰ, ਦੁੱਖ ਬਹੁਤ ਹੈ ਸਹਾਰਿਆ। ਆਂਦਰਾਂ ਕਟਾਈਆਂ ਆਪੇ ਪੁੱਤਰਾਂ ਨੂੰ ਵਾਰਿਆ।
ਵਾਹਿਗੁਰੂ। ਬੋਲੇ ਸੋ
ਮਸਾਂ ਨੀਂਦ ਆਈ, ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ। ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ। ਮਾਹੀ ਨੂੰ ਨਾ ਛੇੜ, ਇਹਨੂੰ ਮਸਾਂ ਨੀਂਦ ਆਈ ਏ। ਮਾਹੀ ਨੂੰ ਨਾ ਛੇੜ, ਇਹਨੂੰ ਮਸਾਂ ਨੀਂਦ ਆਈ ਏ। ਥੱਕਿਆ ਸਰੀਰ, ਦੁੱਖ ਬਹੁਤ ਹੈ ਸਹਾਰਿਆ। ਆਂਦਰਾਂ ਕਟਾਈਆਂ ਆਪੇ ਪੁੱਤਰਾਂ ਨੂੰ ਵਾਰਿਆ। ਥੱਕਿਆ ਸਰੀਰ, ਦੁੱਖ ਬਹੁਤ ਹੈ ਸਹਾਰਿਆ। ਆਂਦਰਾਂ ਕਟਾਈਆਂ ਆਪੇ ਪੁੱਤਰਾਂ ਨੂੰ ਵਾਰਿਆ।
ਸ੍ਰੀ ਹਰਿਕ੍ਰਿਸ਼ਨ ਤੇ ਆਈਐ ਸ੍ਰੀ ਹਰਿਕ੍ਰਿਸ਼ਨ ਇਸ ਤੇਗ ਬਹਾਦਰ ਸਿਮਰਿਐ, ਹਰਿ ਨਾਮ ਧਿਆਵੈ। ਸਭ ਥਾਈ ਹੋਏ, ਸਭ ਥਾਈ ਹੋਏ ਸਹਾਇ, ਆਈ ਹੋਏ ਸਹਾਇ। ਪਿਆਰ ਵਾਲਿਓ, ਰਾਮ ਧੋਬੀ ਕੀ ਸੁਣਿਆ ਕਿ ਸਾਡੇ ਪਿੰਡ ਸਿੱਖ ਆਇਆ ਕਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ। ਦੇਵਾ ਰਾਮ ਕਹਿੰਦਾ, ਆਓ, ਮੈਨੂੰ ਏਦਾਂ ਲੱਗਦਾ ਮੇਰੇ ਗੁਰੂ ਦਿੱਲੀ ਨੇ, ਮੈਨੂੰ ਮੇਰੇ ਗੁਰੂ ਦਾ ਹਾਲ ਸੁਣਾਓ। ਮੈਂ ਬੜੀ ਦੇਰ ਤੋਂ ਆਸਾਂ ਲਾ ਕੇ ਬੈਠਿਆ ਕਿ ਸਤਿਗੁਰੂ ਜੀ ਕਦੋਂ ਆਉਣਗੇ, ਮੈਨੂੰ ਦਰਸ਼ਨ ਦੇਣਗੇ। ਬੋਲੋ ਵਾਹਿਗੁਰੂ। ਭਾਈ ਜੇਤਾ ਦਾ ਮਨ ਭਰ ਆਇਆ, ਕਹਿੰਦੇ ਤੂੰ ਦਰਸ਼ਨ ਕਰਨਾ ਚਾਹੁੰਦਾ? ਕਹਿੰਦਾ ਹਾਂ। ਕਹਿੰਦਾ ਫਿਰ ਇੱਕ ਚਿੱਟੀ ਚਾਦਰ ਵਿਛਾ, ਮੰਜਾ ਲਾ। ਇੱਕ ਇੱਕ ਪੱਲਾ ਖੋਲਿਆ, ਉਹ ਜਦੋਂ ਗੁਰੂ ਦਾ ਸੀਸ ਵੇਖਿਆ, ਭੁੱਬਾਂ ਮਾਰ ਕੇ ਰੋਣ ਲੱਗ ਪਿਆ। ਬੋਲੋ ਵਾਹਿਗੁਰੂ। ਉਹ ਕਹਿੰਦਾ, ਸੱਚੇ ਪਿਤਾ, ਤੁਸੀਂ ਸਰੀਰ ਕਰਕੇ ਨਹੀਂ ਰਹੇ, ਪਰ ਤੁਸੀਂ ਆਪਣੇ ਸਿੱਖ ਦੀ ਪੁਕਾਰ ਸੁਣ ਕੇ ਉਹਨੂੰ ਦਰਸ਼ਨ ਦੇਣ। ਸ੍ਰੀ ਹਰਿ ਕ੍ਰਿਸ਼ਨ ਜਿਸ ਡਿਠੇ ਤੇਗ ਬਹਾਦਰ ਕਰ ਨੌ ਨਿਧ
ਨਾਮ ਧਿਆਇਆ ਗਏ ਮੁਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਭਾਈ ਸਾਹਿਬ ਭਾਈ ਗੁਰਵਿੰਦਰ ਸਿੰਘ ਜੀ ਜਥੇ ਸਾਹਿਬ ਸਤਿਗੁਰਾਂ ਦੀ ਪਾਵਨ ਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ। ਹਾਰਦਿਕ ਤੌਰ ਤੇ ਭਾਈ ਸਾਹਿਬ ਜੀ ਦਾ ਜਥੇ ਸਾਹਿਬ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਦੇ ਅੰਦਰ ਜਿਹੜੀ ਲਗਨ ਪਿਆਰ ਹੈ ਉਹ ਸਮੇਂ ਨਾਲ ਵੀ ਕਈ ਵਾਰੀ ਅੱਗੇ ਪਿੱਛੇ ਹੋ ਜਾਂਦਾ ਹੈ, ਪਰ ਮੇਰੀ ਮਜਬੂਰੀ ਹੁੰਦੀ ਹੈ ਕਿ ਮੈਂ ਜਵਾਬਦੇਹ ਹੁੰਦਾ ਹਾਂ ਪ੍ਰਬੰਧਕਾਂ ਦੇ ਅੱਗੇ। ਇਸ ਵਾਸਤੇ ਮੈਂ ਹਮੇਸ਼ਾ ਪਾਸੋਂ ਹੀ ਖਿਮਾ ਚਾਹੁੰਦਾ। ਨਾਲ ਹੀ ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਾਹਿਬ ਭਾਈ ਆਗਿਆਕਾਰ ਸਿੰਘ ਜੀ, ਹਜ਼ੂਰੀ ਰਾਗੀ ਸੰਤ ਸ਼੍ਰੀ ਹਰਿਮੰਦਰ ਸਾਹਿਬ ਜੀ, ਬੜੇ ਲੰਬੇ ਸਮੇਂ ਤੋਂ ਜੋ ਗੁਰੂ ਗੋਦ ਵਿੱਚ ਬੈਠੇ ਸੰਗਤਾਂ ਦੇ ਦਰਸ਼ਨ ਕਰ ਰਹੇ ਸਨ, ਉਹਨਾਂ ਨੇ ਆਪ ਜੀ ਦੇ ਨਾਲ ਕੀਰਤਨ ਦੀ ਸਾਂਝ ਪਾਉਣੀ ਹੈ। ਉਹਨਾਂ ਦੀ ਸੇਵਾ ਬੇਨਤੀ ਕਰਾਂਗਾ ਕਿ ਉਹ ਆਪ ਜੀ ਨੂੰ ਗੁਰਬਾਣੀ ਕੀਰਤਨ ਤੋਂ ਨਿਹਾਲ ਕਰਨ ਵਾਸਤੇ ਸਟੇਜ ਤੇ ਸੁਭਾਇਮਾਨ ਹੋਣ ਦੀ ਕਿਰਪਾਲਤਾ ਕਰਨ ਜੀ। ਇੱਕ ਹੋਰ ਬੇਨਤੀ ਹੈ ਕਿ ਜਿੱਥੇ ਆਪ ਜੀ ਬਹੁਤ ਵੱਡੀ ਗਿਣਤੀ ਵਿੱਚ ਇਸ ਸਥਾਨ ਤੇ ਜੁੜ ਬੈਠੇ ਹੋ, ਕਿਸੇ ਪਰਿਵਾਰ ਵਿੱਚੋਂ ਕਿਸੇ ਦੀਆਂ ਗੁੱਛੀਆਂ ਚਾਬੀਆਂ ਦਾ ਗੁੱਛਾ ਜਿਹੜਾ ਹੈ ਉਹ ਪ੍ਰਬੰਧਕਾਂ ਪਾਸ ਪੁੱਜਿਆ ਹੈ, ਜੋ ਮਹਾਂਪੁਰਸ਼ ਬਾਹਰ ਸੇਵਾ ਤੇ ਬੈਠੇ ਹਨ ਭਾਈ ਵਾਹਿਗੁਰੂ ਸਿੰਘ ਜੀ, ਉਹਨਾਂ ਪਾਸ ਹੈ, ਆਪਣੀ ਨਿਸ਼ਾਨੀ ਦੇ ਕੇ ਲਿਜਾਣ ਦੀ ਕਿਰਪਾਲਤਾ ਕਰਨੀ। ਸਾਡੇ ਆਪ ਸਤਿਕਾਰਯੋਗ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਅਰੋੜਾ ਵੀਰ ਜੀ, ਸ਼੍ਰੀ ਗੁਰੂ ਰਾਮਦਾਸ ਲੋਕ ਭਾਈ ਸੁਸਾਇਟੀ, ਉਹ ਵੀ ਸੰਗਤਾਂ ਸਮੇਤ ਪੁੱਜੇ ਹਨ। ਉਹਨਾਂ ਜੀ ਕਹਿੰਦਾ ਹਾਂ ਭਾਈ ਸਾਹਿਬ ਜੀ ਦੇ ਜਥੇ ਹਜ਼ੂਰੀ ਰਾਗੀ ਭਾਈ ਸਾਹਿਬ ਦੇ ਬਾਅਦ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਹੋਰਾਂ ਨੇ ਆਪ ਜੀ ਦੇ ਨਾਲ ਗੁਰਬਾਣੀ ਕੀਰਤਨ ਦੀ ਸਾਂਝ ਪਾਉਂਦਿਆਂ ਪ੍ਰੋਗਰਾਮ ਦੀ ਸੰਪੂਰਨਤਾ ਕਰਨੀ ਹੈ। ਇੱਕ ਹੋਰ ਬੇਨਤੀ ਹੈ ਕਿ ਭਾਈ ਪ੍ਰਿੰਸੀਪਲ ਇੰਦਰਪਾਲ ਸਿੰਘ ਜੀ ਜੋ ਵੱਡੇ ਸਮਾਗਮ ਕਰਾਉਂਦੇ ਹਨ, ਉਹਨਾਂ ਵੱਲੋਂ ਬਾਬਾ ਅਟੱਲ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ 20, 21, 22 ਤੇ 23 ਦਸੰਬਰ ਨੂੰ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਚੌਂਕ ਜੈ ਸਿੰਘ ਚੌਂਕ ਚਬੂਤਰਾ ਗੁਰਵਾਲੀ ਗੇਟ ਦੇ ਬਾਹਰ ਅੰਦਰ ਵਾਲੇ ਪਾਸੇ ਉੱਥੇ ਸਮਾਗਮ ਹੋਣਗੇ। ਉੱਥੇ ਹੀ ਆਪ ਸਾਰੀਆਂ ਸੰਗਤਾਂ ਨੇ ਜੀ ਦੇ ਗੁਰਮੁਖ ਪਿਆਰੇ ਵੀ ਇਹਨਾਂ ਸਮਾਗਮਾਂ ਵਿੱਚ ਸੰਪੂਰਨ ਦੀ ਹਾਜ਼ਰੀ ਭਰਦੇ ਹਨ, ਉਹਨਾਂ ਨੇ ਆ ਕੇ ਦਰਸ਼ਨ ਕਰਨੇ ਹਨ। ਆਓ ਮਨ ਬੇਨਤੀਆਂ ਇਕਾਗਰਤਾ ਦਿਆਂ ਭਾਈ ਸਾਹਿਬ ਭਾਈ ਆਗਿਆਕਾਰ ਸਿੰਘ ਜੀ ਪਾਸੋਂ ਮੈਂ ਖਿਮਾ ਦੀ ਜਾਚਨਾ ਵੀ ਕਰਦਾ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਵਿੱਚ ਆਪ ਸਭ ਸੰਗਤਾਂ ਇਕੱਠੀਆਂ ਹੋਈਆਂ ਹਨ ਤੇ ਇਕੱਠੇ ਹੋ ਕੇ ਸੰਗਤਾਂ ਸ਼ਹੀਦੀ ਦਿਹਾੜਾ ਮਨਾ ਰਹੀਆਂ ਹਨ। ਇਹ ਆਨੰਦਗੜ੍ਹ ਸਾਹਿਬ ਕਿਲ੍ਹਾ ਵਾਲਿਆ ਕਾਰ ਸੇਵਾ ਵਾਲੇ ਸੇਵਾ ਕਰਾ ਰਹੇ ਆ, ਨਾਲ ਸ਼੍ਰੋਮਣੀ ਕਮੇਟੀ ਵੱਲੋਂ ਸੇਵਾ ਹੋ ਰਹੀਆਂ। ਸਾਰੀ ਸੇਵਾਵਾਂ, ਲੰਗਰ ਪ੍ਰਸ਼ਾਦਾ ਸੰਗਤਾਂ ਸਾਰੇ ਪਕਾ ਰਹੀਆਂ ਹੈ। ਕਈ ਸੰਗਤਾਂ ਕੀਰਤਨ ਸੁਣ ਰਹੀਆਂ ਹੈ। ਸਾਰੇ ਕੀਰਤਨ ਸਮਾਗਮ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਕੀਰਤਨ ਸਮਾਗਮ ਚੱਲ ਰਹੇ ਨੇ। 11, 11:30 ਵਜੇ ਤੱਕ ਭੋਗ ਪੈਣੇ ਹੈ। ਇਹ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਜਿਹੜੇ ਸੰਗਤ ਘਰ ਹੈ, ਉਹ ਵੀ ਆਣ ਕੇ ਲਾਹਾ ਲੈਣ, ਕੀਰਤਨ ਸੁਣ ਕੇ ਆਪ ਕਿਰਪਾ ਕਰਕੇ ਆਪਣੀ ਪ੍ਰਸ਼ਾਦਾ ਛਕਣ।
ਬਾਬਾ ਜੀ, ਅੱਜ ਦਾ ਦਿਹਾੜਾ ਜਿਹੜਾ ਆ, ਇਹ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਅੱਜ, ਤੇ ਤੁਸੀਂ ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਯੂਥ ਨੂੰ ਮੈਸੇਜ ਇਹ ਦੇਣਾ ਚਾਹੁੰਦਾ ਵਾਂ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਨੂੰ ਇੱਕ ਥਾਂ 'ਤੇ ਛੱਡ ਕੇ ਤੇ ਇਹ ਨਹੀਂ ਸੋਚਿਆ ਵੀ ਕਿਹਦੇ ਵਾਸਤੇ ਅਸੀਂ ਸ਼ਹੀਦੀ ਦੇ ਰਹੇ ਹਾਂ। ਇਹਨਾਂ ਨੇ ਸੋਚਿਆ ਵੀ ਜੇ ਕੋਈ ਆਇਆ ਵਾ ਆਪਣੇ ਧਰਮ ਨੂੰ ਬਚਾਉਣ ਲਈ, ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸੀਸ ਦਾ ਬਲੀਦਾਨ ਦੇਣ ਚਲੇ ਗਏ। ਉਹਨਾਂ ਨੂੰ ਜਦੋਂ ਪੰਡਤਾਂ ਨੇ ਆਖਿਆ ਕਿ ਸਾਡੇ ਧਰਮ ਨੂੰ ਖਤਰਾ ਹੈ ਤੇ ਸਾਡਾ ਧਰਮ ਖਤਮ ਕੀਤਾ ਜਾ ਰਿਹਾ ਹੈ, ਇਸ ਕਰਕੇ ਤੁਸੀਂ ਸਾਡੇ ਨਾਲ ਚੱਲੋ। ਪਰ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੀ ਉਮਰ ਦੇ ਵਿੱਚ ਵੀ ਗੁਰੂ ਗੋਬਿੰਦ ਸਿੰਘ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਕਿ ਤੁਹਾਡੇ ਤੋਂ ਵੱਡਾ ਜੱਪੀ ਤੱਪੀ ਇਸ ਵੇਲੇ ਕੋਈ ਨਹੀਂ ਆ, ਤੇ ਤੁਹਾਨੂੰ ਹੀ ਜਾ ਕੇ ਬਲੀਦਾਨ ਦੇਣਾ ਪੈਣਾ ਵਾ ਤੇ ਧਰਮ ਬਚਾਉਣਾ ਪੈਣਾ ਵਾ। ਕਿਉਂ? ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਕਿ ਜੇ ਮੈਂ ਚਲ ਗਿਆ ਤੇ ਬਾਅਦ 'ਚ ਤੂੰ ਅਨਾਥ ਹੋ ਜਾਏਗਾ। ਮਹਾਰਾਜ ਨੇ ਕਿਹਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਸੀ ਕਿ ਜੇ ਮੇਰੇ ਅਨਾਥ ਹੋਣ ਨਾਲ ਲੱਖਾਂ ਅਨਾਥ ਹੋਣੋਂ ਬਚ ਜਾਣਗੇ ਤੇ ਮੈਨੂੰ ਕੋਈ ਪਰਵਾਹ ਨਹੀਂ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੁਰੂ ਤੋਂ ਹੀ ਤਿਆਗ ਰਿਹਾ ਵਾ, ਕਿਉਂਕਿ ਛੋਟੇ ਹੁੰਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਰਾ ਦਾ ਵਿਆਹ ਸੀ ਤੇ ਗੁਰੂ ਤੇਗ ਬਹਾਦਰ ਨੇ ਆਪਣੇ ਸੋਹਣੇ ਬਸਤਰ ਲਾਹ ਕੇ ਕਿਸੇ ਨੰਗੇ ਗਰੀਬ ਬੱਚੇ ਨੂੰ ਦੇ ਦਿੱਤੇ ਸੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਤਰ੍ਹਾਂ ਹੀ ਘਰ ਚਲੇ ਗਏ। ਜਦੋਂ ਗੁਰੂ ਕੇ ਮਹਿਲ ਆਏ ਤੇ ਮਾਤਾ ਜੀ ਨੇ ਕਿਹਾ ਵੀ ਇਹ ਕਿਉਂ ਤੁਸੀਂ ਇਹ ਸਾਡੇ ਕੱਪੜੇ ਕਿੱਥੇ ਰੱਖ ਆਏ? ਕਹਿੰਦੇ ਕੱਪੜੇ ਕਿਸੇ ਬੱਚੇ ਕੋਲ ਕੋਈ ਕੱਪੜਾ ਨਹੀਂ ਤੇ ਮੈਂ ਉਹ ਕੱਪੜਾ ਉਹਨਾਂ ਨੂੰ ਦੇ ਦਿੱਤੇ। ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਪਨ ਤੋਂ ਲੈ ਕੇ ਲਾਸਟ ਤੱਕ ਕੁਰਬਾਨੀ ਕਰਦੇ ਆਏ ਤੇ ਇਹਨਾਂ ਨੇ ਤਿਆਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਸਾਹਿਬਾਂ ਦੀ ਬਖਸ਼ਿਸ਼ ਸੇਵਾ ਚ ਦਵਾਈ ਸ਼ੂਗਰ ਦੀ, ਬਵਾਸੀਰ ਦੀ, ਕੈਂਸਰ ਦੀ, ਮਿਰਗੀ ਦੀ, ਦਰਦ ਦੀ, ਕਬਜ਼ ਦੀ, ਗੈਸ ਦੀ, ਧਰਨ, ਚੁੱਕ, ਟਾਈਫਾਇਡ ਬੁਖਾਰ, ਅੱਖਾਂ ਦਾਰੂ, ਧੁੰਦਲਾ, ਮੋਤੀਆ, ਉਜਾਲਾ, ਪੱਟੀ, ਮਲਮ, ਕੋਹੜ, ਧਾਤ, ਚੁੱਕ, ਚੰਬਲ, ਚਾਹੇ ਬੰਦੇ ਨੂੰ ਸੁੰਡੀਆਂ ਚੱਲਦੀਆਂ ਹਨ। ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਹੈਗੀ ਏ। ਮੇਰੇ ਕੋਲ ਕੁਛ ਨਹੀਂ, ਸਿਰਫ ਗੁਰੂ ਜੀ ਦੀ ਬਖਸ਼ਿਸ਼ ਏ। ਸੇਵਾ ਦੀ ਦਵਾਈ ਪੰਜਾ ਨਹੀਂ ਲੱਗਦਾ, ਪੰਜਾ ਨਹੀਂ ਲੱਗਦਾ ਕਿਸੇ ਦਾ। ਹਰ ਤਰ੍ਹਾਂ ਦੀ ਦਵਾਈ ਫ੍ਰੀ ਹੈ ਗੁਰੂ ਜੀ ਦੀ ਬਖਸ਼ਿਸ਼ ਨਾਲ।
ਹੋਰ ਕਿੱਥੇ ਮਿਲ ਸਕਦੇ ਹੋ?
ਬਾਬਾ ਅਟਲ ਗੁਰਦੁਆਰੇ ਦੇ ਬਾਹਰ ਬੈਠੀ ਦਾ ਐਤਵਾਰ ਸਵੇਰੇ 4 ਤੋਂ 5, 6 ਵਜੇ ਤੱਕ। ਤੇ ਆਪਣਾ ਛੋਟੇ ਸਾਹਿਬਜ਼ਾਦਿਆਂ ਦੇ ਜਾਈਦਾ ਸ਼ਹੀਦੀ ਗੁਰਪੁਰਬ ਤੇ 5-6 ਦਿਨ ਉੱਥੇ ਦਿਨ ਰਾਤ 24 ਘੰਟੇ ਸੇਵਾ ਚੱਲਦੀ ਹੈ ਦਵਾਈ ਦੀ। ਪੰਜਾ ਨਹੀਂ ਲੱਗਦਾ ਕਿਸੇ ਦਾ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਹੋਲੇ ਮਹੱਲੇ ਵੀ ਸਾਰੇ ਪਾਸੇ ਜਾਈਦਾ, ਮਹਾਰਾਜ ਦੀ ਬਖਸ਼ਿਸ਼ ਹੈ। ਇਹ ਗੁਰੂ ਸਾਹਿਬਾਂ ਦੀ ਬਖਸ਼ਿਸ਼ ਹੈ, ਗੁਰੂ ਸਾਹਿਬਾਂ ਦੇ ਲੰਗਰ ਇਹ ਵੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਅਰਜਨ ਦੇਵ ਜੀ ਨੇ ਖੁਦ ਦਵਾਈਆਂ ਦਿੱਤੀਆਂ, ਗੁਰੂ ਹਰਕ੍ਰਿਸ਼ਨ ਮਹਾਰਾਜ ਨੇ ਖੁਦ ਦਵਾਈਆਂ ਦਿੱਤੀਆਂ। ਇਹ ਉਹਨਾਂ ਦੇ ਲੰਗਰ ਨੇ ਸਾਰੇ, ਉਹਨਾਂ ਦੇ ਲੰਗਰ, ਉਹਨਾਂ ਦੀ ਬਖਸ਼ਿਸ਼ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ, ਠੰਡੀਏ ਹਵਾਏ ਕੰਨ ਠਰੂ ਠਰੂ ਲਾਈਏ, ਮਾਹੀ ਨੂੰ ਨਾ ਛੇੜ ਨੂੰ ਮਸਾਂ ਨੀਂਦ ਆਈ ਏ, ਮਾਹੀ ਨੂੰ ਨਾ ਛੇੜ ਨੂੰ ਮਸਾਂ ਨੀਂਦ।